ਤੇ ਵੱਡੀ ਖਬਰ ਖੰਨਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪੰਜਾਬ ਪੁਲਿਸ ਅਤੇ ਗੈਂਗਸਟਰਾਂ ਦੇ ਵਿਚਾਲੇ ਮੁਕਾਬਲਾ ਹੋਇਆ। ਜਵਾਬੀ ਕਾਰਵਾਈ ਦੇ ਵਿੱਚ ਇੱਕ ਗੈਂਗਸਟਰ ਜ਼ਖਮੀ ਹੋਇਆ, ਜਿਸ ਦੀ ਪਹਿਚਾਣ ਗਗਨਦੀਪ ਉਰਫ ਰਾਵਣ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਕਿ ਪਿਛਲੇ ਦਿਨੀ ਖੰਨਾ ਦੇ ਵਿੱਚ ਇੱਕ ਗੈਂਗਵਾਰ ਹੋਈ ਸੀ ਅਤੇ ਉਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਗਗਨਦੀਪ ਉਰਫ ਰਾਵਣ ਨਾਮਕ ਇਸ ਸ਼ਖਸ ਨੂੰ ਕਾਬੂ ਕੀਤਾ ਗਿਆ ਸੀ ਅਤੇ ਉਸੇ ਕੇਸ ਦੇ ਮੁਤਲਕ ਜਦੋਂ ਹਥਿਆਰਾਂ ਦੀ ਰਿਕਵਰੀ ਕਰਵਾਉਣ ਦੇ ਲਈ ਪੁਲਿਸ ਉਕਤ ਗੈਂਗਸਟਰ ਨੂੰ ਮੌਕਾ ਹੀ ਵਾਰਦਾਤ ਵਾਲੀ ਥਾਂ ਦੇ ਉੱਪਰ ਲੈ ਕੇ ਪਹੁੰਚਦੀ ਹੈ ਅਤੇ ਮੌਕਾ ਪਾਉਂਦਿਆਂ ਹੀ ਗੈਂਗਸਟਰ ਦੇ ਵੱਲੋਂ ਪੁਲਿਸ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਦੇ ਵਿੱਚ ਰਾਵਣ ਦੀ ਲੱਤ ਦੇ ਉੱਪਰ ਗੋਲੀ ਲੱਗੀ ਹੈ ਅਤੇ ਉਸ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਇਸ ਮੁਕਾਬਲੇ ਦੇ ਵਿੱਚ ਇੱਕ ਐਸਐਚਓ ਦੇ ਵੀ ਫੱਟੜ ਹੋਣ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜੋ ਕਿ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਦੀ ਸੀਨੀਅਰ ਅਧਿਕਾਰੀ ਡਾਕਟਰ ਯੋਤੀ ਯਾਦਵ ਦੇ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹਨਾਂ ਦੱਸਿਆ ਕਿ ਪਿਛਲੇ ਦਿਨੀ ਕੁੜੀ ਦੇ ਚੱਕਰ ਦੇ ਵਿੱਚ ਦੋ ਧਿਰਾਂ ਦੇ ਵਿਚਾਲੇ ਟਕਰਾਅ ਹੋਇਆ ਸੀ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਕ ਗੈਰੀ ਲਲਤੋ ਅਤੇ ਦੂਜਾ ਪੂਚੋ ਗੈਂਗ ਦੇ ਵਿਚਾਲੇ ਜਿਹੜਾ ਕਿ ਟਕਰਾਅ ਵੇਖਣ ਨੂੰ ਮਿਲਿਆ ਸੀ। ਉਦੋਂ ਵੀ ਸ਼ਰੇਆਮ ਫਾਇਰਿੰਗ ਹੋਈ ਸੀ ਅਤੇ ਉਸੇ ਕੇਸ ਦੇ ਵਿੱਚ ਗਗਨਦੀਪ ਉਰਫ ਰਾਵਣ ਨਾਮਕ ਗੈਂਗਸਟਰ ਨੂੰ ਕਾਬੂ ਕੀਤਾ ਗਿਆ ਸੀ ਅਤੇ ਹਥਿਆਰਾਂ ਦੀ ਰਿਕਵਰੀ ਕਰਵਾਉਣ ਲਈ ਜਦੋਂ ਉਸ ਨੂੰ ਉਸ ਥਾਂ ਦੇ ਉੱਪਰ ਲਿਆਂਦਾ ਗਿਆ ਜਿੱਥੇ ਕਿ ਹਥਿਆਰ ਛੁਪਾ ਕੇ ਰੱਖੇ ਹੋਏ ਹੁੰਦੇ ਨੇ, ਤਾਂ ਉਕਤ ਗੈਂਗਸਟਰ ਦੇ ਵੱਲੋਂ ਪੁਲਿਸ ਟੀਮ ਦੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਕਰਦਿਆਂ ਹੋਇਆਂ ਪੁਲਿਸ ਨੇ ਉਕਤ ਗੈਂਗਸਟਰ ਨੂੰ ਜ਼ਖਮੀ ਕਰ ਦਿੱਤਾ ਹੈ। ਉਸ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ ਤੇ ਹਸਪਤਾਲ ਦੇ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਹੋਰ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਗਈ ਹੈਗੀ ਹੈ ਡਾਕਟਰ ਯੋਤੀ ਯਾਦਵ ਦੇ ਵੱਲੋਂ, ਆਓ ਸੁਣਦੇ ਹਾਂ।
ਇੱਕ 15 ਜੂਨ ਦੀ ਰਾਤ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ, ਜਿੱਥੇ ਪੁਲਿਸ ਨੂੰ ਇਤਲਾ ਮਿਲੀ ਸੀਗੀ ਕਿ ਦੋ ਗਰੁੱਪ ਵਿਖੇ ਲੜਾਈ ਦੇ ਵਿੱਚ ਲੜਾਈ ਹੋਈ ਹੈ ਤੇ ਉੱਥੇ ਆਪਸ ਦੇ ਵਿੱਚ ਉਹਨਾਂ ਨੇ ਫਾਇਰਿੰਗ ਵਗੈਰਾ ਕੀਤੀ ਹੈ ਤੇ ਇੱਕ ਪਰਸਨ ਨਿਖਿਲ ਨਾਂ ਦਾ ਪਰਸਨ ਉਹਦੇ ਵਿੱਚ ਇੰਜਰਡ ਸੀਗਾ, ਜਿਹਨੂੰ ਇਨੀਸ਼ੀਅਲੀ ਸਿਵਲ ਹਸਪੀਟਲ ਤੇ ਬਾਅਦ ਵਿੱਚ 32 ਚੰਡੀਗੜ੍ਹ ਦੇ ਵਿੱਚ ਰੈਫਰ ਕਰਤਾ ਸੀਗਾ। ਕਿਉਂਕਿ ਫਾਇਰਿੰਗ ਦਾ ਇੱਕ ਬੜਾ ਹੀ ਸੈਂਸਿਟਿਵ ਮੁੱਦਾ ਇਨਸੀਡੈਂਟ ਸੀਗਾ ਤੇ ਮੇਜਰ ਇਨਸੀਡੈਂਟ ਸੀਗਾ, ਮਲਟੀਪਲ ਟੀਮਸ ਐਸਪੀਡੀ ਦੀ ਓਵਰਆਲ ਸੁਪਰਵਿਜ਼ਨ ਦੇ ਅੰਡਰ ਬਣਾਈ ਗਈ ਸੀਗੀ।
ਜਿੱਥੇ ਮੇਨਲੀ SHO city 2 ਤੇ ਇਹਨਾਂ ਦੇ ਨਾਲ ਇੱਕ SHO cyber police station ਤੇ DSP Samrala ਦੇ ਅੰਡਰ ਇਹ ਟੀਮਸ ਬਣਾਈ ਗਈ ਸੀਗੀਆਂ। ਤੇ ਇਹਨਾਂ ਨੇ ਫਿਰ ਬਹੁਤ ਵਧੀਆ ਤਰੀਕੇ ਨਾਲ ਪੂਰੇ ਕੇ ਪੂਰੇ ਇਸ ਗਰੁੱਪ ਦਾ ਪਰਦਾਫਾਸ਼ ਵੀ ਕੀਤਾ ਤੇ ਪੂਰਾ ਜੋ ਇਹਨਾਂ ਦੇ ਵਜ੍ਹਾ ਰੰਜਿਸ਼ ਸੀਗੀ ਉਸ ਦਿਨ ਦੇ ਇਨਸੀਡੈਂਟ ਦੀ, ਉਹਦਾ ਪਤਾ ਲਗਾਇਆ। ਤੇ ਬੀਤੀ ਰਾਤ ਫਿਰ ਜੋ ਲੜਾਈ ਵਾਲਾ ਗਰੁੱਪ ਸੀਗਾ, ਇਹਦੇ ਚਾਰ ਮੇਨ ਪਰਸਨ ਡਿਟੇਨ ਕੀਤੇ ਗਏ ਤੇ ਇਹਨਾਂ ਦੇ ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿ ਇੱਕ ਕੁੜੀ ਕਰਕੇ ਦੋ ਜੋ ਅਕਿਊਜ਼ਡ ਹੈ, ਇੱਕ ਪ੍ਰਭਜੋਤ ਤੇ ਦੂਜਾ ਤੇਜਵੀਰ, ਇਹਨਾਂ ਦੀ ਆਪਸ ਵਿੱਚ ਲੜਾਈ ਸੀਗੀ। ਦੋਨਾਂ ਨੇ ਹੀ ਕੁਝ ਦਿਨਾਂ ਤੋਂ ਦੋਨੋਂ ਪਾਸੇ ਗੈਂਗਸ ਨੂੰ ਇਨਵੋਲਵ ਕੀਤਾ ਸੀਗਾ। ਇੱਕ ਸਰਹੰਦ ਬੇਸਡ, ਇੱਕ ਭੂਚੀ ਦੇ ਨਾਲ ਇੱਕ ਹੋਰ ਪਿੰਦਾ ਗਰੁੱਪ ਸੀਗਾ ਜੋ ਪ੍ਰਭਜੋਤ ਦਾ ਸਾਥ ਦੇ ਰਹੇ ਸੀਗੇ ਤੇ ਤੇਜਵੀਰ ਦੇ ਨਾਲ ਗੈਰੀ ਗਗਨਦੀਪ ਤੇ ਇਹਦੇ ਨਾਲ ਇੱਕ ਗਗਨਦੀਪ ਉਰਫ ਰਾਵਣ ਤੇ ਉਹਦੇ ਹੋਰ ਦੋ ਸਾਥੀ ਕੁਲਵਿੰਦਰ ਤੇ ਇੱਕ ਹੋਰ ਸਾਥੀ ਸੀਗਾ। ਤੇ ਜਿਹੜਾ ਕਿ ਰਾਵਣ ਸੀਗਾ, ਰਾਵਣ ਉਰਫ ਗਗਨਦੀਪ ਜੋ ਹੈ, ਉਹਨੇ ਇੱਕ ਆਪਣੀ ਪੁੱਛਗਿੱਛ ਦੌਰਾਨ ਦੱਸਿਆ ਕਿ ਜੋ ਉਸ ਦਿਨ ਇਨਸੀਡੈਂਟ ਦੌਰਾਨ ਜੋ ਇੱਕ ਵੈਪਨ ਯੂਜ਼ ਕੀਤਾ ਗਿਆ ਸੀਗਾ, ਉਹਨਾਂ ਨੇ ਇੱਥੇ ਭੱਟੀਆਂ ਪਿੰਡ ਕੋਲ ਨਹਿਰ ਦੇ ਨੇੜੇ ਇੱਕ ਸੁਨਸਾਨ ਥਾਂ ਹੈ, ਉੱਥੇ ਉਹਨੇ ਜੋ ਇਨਸੀਡੈਂਟ ਦੌਰਾਨ ਵੈਪਨ ਯੂਜ਼ ਕੀਤਾ ਸੀਗਾ, ਉਹਨੂੰ ਲੁਕੋਇਆ ਹੋਇਆ ਹੈ। ਤੇ ਪੁਲਿਸ ਉਹਦੀ ਜਦੋਂ ਰਿਕਵਰੀ ਦੇ ਕਰਾਉਣ ਉਹਨੂੰ ਆਪਣੇ ਨਾਲ ਲੈ ਕੇ ਆਈ ਤੇ ਉਹਨੇ ਉਹ ਵੈਪਨ ਕੱਢ ਕੇ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਭੱਜਣ ਦੀ ਨੀਅਤ ਨਾਲ ਤੇ ਪੁਲਿਸ ਦੇ ਨਾਲ ਥੋੜੀ ਆਲਟਰਕੇਸ਼ਨ ਵੀ ਹੋਈ ਤੇ ਉਹੀ ਦੌਰਾਨ ਐਨਕਾਊਂਟਰ ਦੇ ਵਿੱਚ ਉਹਦੀ ਸੱਜੀ ਲੱਤ ਦੇ ਵਿੱਚ ਗੋਲੀ ਲੱਗੀ ਤੇ ਉਹਨੂੰ ਫਿਰ ਫੜ ਲਿਆ ਗਿਆ ਤੇ ਹੁਣ ਉਹ ਜੇਰੇ ਇਲਾਜ ਹੈਗਾ ਤੇ ਉਹਨੂੰ ਹਸਪੀਟਲ ਭੇਜਿਆ ਗਿਆ।
ਤੇ ਇਹਦੇ ਖਿਲਾਫ ਪਹਿਲਾਂ ਕਿੰਨੇ ਮੁਕੱਦਮੇ ਦਰਜ ਨੇ ਜੀ?
ਹੁਣ ਤੱਕ ਸਾਡੀ ਜੋ ਮੁੱਢਲੀ ਤਫਤੀਸ਼ ਹੈ, ਉਹਦੇ ਹਿਸਾਬ ਨਾਲ ਇਹਦੇ ਉੱਪਰ ਇੱਕ FIR ਹੈ ਤੇ ਰੀਸੈਂਟਲੀ ਗੋਇੰਦਵਾਲ ਜੇਲ੍ਹ ਤੋਂ ਬਾਹਰ ਆਇਆ ਹੈ ਤੇ ਇਹਦੇ ਜੋ ਨਾਲ ਦੇ ਵੀ ਸਾਥੀ ਹੈ, ਉਹਨਾਂ ਦੇ ਉੱਪਰ ਵੀ ਲੜਾਈ ਝਗੜੇ ਦੇ ਤੇ 307 ਵਗੈਰਾ ਦੇ ਇਹਨਾਂ ਦੇ ਕਹਿਣ ਮੁਤਾਬਿਕ FIRs ਹੈ ਤੇ ਪੁਲਿਸ ਕਨਫਰਮ ਤਰੀਕੇ ਨਾਲ ਆਫਟਰ ਪ੍ਰੋਪਰ ਇੰਟਰੋਗੇਸ਼ਨ ਦੱਸ ਪਾਏਗੀ। ਹੁਣੇ ਬੀਤੀ ਰਾਤ ਹੀ, ਦੇਰ ਰਾਤ ਹੀ ਇਹਨਾਂ ਦੀ ਸਾਰੇ ਕੇ ਸਾਰੇ ਐਪਰੀਹੈਂਡ ਕੀਤੇ ਗਏ। ਇਹਨਾਂ ਦੀ ਪੁੱਛਗਿੱਛ ਦੇ ਵਿੱਚ ਹੋਰ ਡਿਟੇਲਸ ਆ ਜਾਣਗੀ।
ਤੇ ਕਿਸੇ ਪੁਲਿਸ ਮੁਲਾਜ਼ਮ ਦੇ ਤਾਂ ਨਹੀਂ ਕੋਈ ਸੱਟ ਫੇਟ ਲੱਗੀ ਜੀ?
ਸੱਟ ਫੇਟ ਸਾਡੇ SHO ਸਾਹਿਬ ਦੇ ਨਾਲ ਆਲਟਰਕੇਸ਼ਨ ਹੋਈ ਹੈ ਤਾਂ ਉਹਨਾਂ ਦਾ ਵੀ ਅਸੀਂ ਇਲਾਜ ਕਰਾਂਗੇ ਤੇ ਆਲਟਰਕੇਸ਼ਨ ਦੌਰਾਨ ਹੀ ਜੋ ਅਕਿਊਜ਼ਡ ਹੈਗਾ, ਉਹਦੀ ਸੱਜੀ ਜੋ ਲੱਤ ਹੈ, ਉੱਥੇ ਗੋਲੀ ਵੱਜੀ।
ਤੇ ਰਿਕਵਰੀ ਕੀ ਕੀ ਹੋਈ ਹੈ ਇਸ ਮਾਮਲੇ 'ਚ ਜੀ?
ਹੁਣ ਤੱਕ ਅੱਜ ਵਾਲਾ ਜੋ ਇਹ ਵੈਪਨ ਜਿਹਨੂੰ ਅਸੀਂ ਰਿਕਵਰ ਕਰਾਉਣ ਆਏ ਸੀਗੇ, ਉਹ ਰਿਕਵਰ ਕੀਤਾ ਗਿਆ ਤੇ ਅੱਗੇ ਇਹਨਾਂ ਦੀ ਪੁੱਛਗਿੱਛ ਦੌਰਾਨ ਹੋਰ ਵੀ ਮੈਨੂੰ ਲੱਗਦਾ ਹੋਰ ਵੈਪਨਸ ਵਗੈਰਾ ਦੀ ਅਗਰ ਇਹਨਾਂ ਦੇ ਕੋਲ ਹੋ ਸਕਦੇ ਹੈ ਤੇ ਰਿਕਵਰੀ ਪੁਲਿਸ ਹੋਰ ਵੀ ਕਰਾਏਗੀ।
ਤੇ ਜਿਹੜੀ ਖੰਨੇ ਇਨਸੀਡੈਂਟ ਹੋਇਆ ਸੀ, ਉਹਦੇ ਵਿੱਚ ਹੁਣ ਤੱਕ ਕਿੰਨੀ ਅਰੈਸਟ ਹੋ ਗਈਆਂ ਜੀ ਫਿਰ?
ਚਾਰ ਜੋ ਮੇਨ ਦੋਸ਼ੀ ਹੈ FIR ਦੇ ਉਹ ਤੇ ਇਹਨਾਂ ਦੇ ਦੋ ਤਿੰਨ ਹੋਰ ਸਾਥੀ ਹੈ, ਉਹ ਉਹਨਾਂ ਨੂੰ ਐਪਰੀਹੈਂਡ ਕੀਤਾ ਗਿਆ ਹੈ। ਸਾਥੀਆਂ ਦਾ ਰੋਲ ਹਜੇ ਪੁਲਿਸ ਵੈਰੀਫਾਈ ਕਰਕੇ ਫਿਰ ਅਕੋਰਡਿੰਗਲੀ ਐਕਸ਼ਨ ਲੇਗੀ ਤੇ ਚਾਰ ਪਰਸਨ ਦੀ ਅਰੈਸਟ ਹੋ ਚੁੱਕੀ ਹੈ।
ਸਰਕਾਰ ਪਹਿਲਾਂ ਹੀ ਗੈਂਗਸਟਰਵਾਦ ਦੇ ਖਿਲਾਫ ਆ ਜੀ। ਇਸ ਤਰ੍ਹਾਂ ਜਿਹੜੇ ਗੈਂਗਸਟਰ ਜਿਹੜੇ ਆ ਪੁਲਿਸ ਤੇ ਫਾਇਰਿੰਗ ਕਰਕੇ ਭੱਜਣ ਦੀ ਵੀ ਕੋਸ਼ਿਸ਼ ਕਰਦੇ ਨੇ, ਕਈ ਮਾਮਲੇ ਸਾਹਮਣੇ ਆ ਗਏ। ਕੀ ਵਾਰਨਿੰਗ ਦੇਣਾ ਚਾਹੁੰਦੇ ਹੋ ਜੀ?
ਵਾਰਨਿੰਗ ਤਾਂ ਦੇਖੋ ਕ੍ਰਿਮੀਨਲ ਐਲੀਮੈਂਟਸ ਨੂੰ ਆਹੀ ਹੁੰਦੀ ਹੈ ਕਿ ਕ੍ਰਾਈਮ ਛੱਡ ਕੇ ਸਿੱਧੇ ਰਾਹ ਤੇ ਚੱਲ ਪਿਓ ਤੇ ਪੁਲਿਸ ਤਾਂ ਆਪਣਾ ਕੰਮ ਕਰਦੀ ਹੈ।